ਮਹਿਲਾਵਾਂ ਨੂੰ 2100 ਰੁਪਏ ਦੀ ਸੌਗਾਤ। ਸੀਐਮ ਸੈਣੀ ਨੇ ਲਾਡੋ ਲక్ష్ਮੀ ਯੋਜਨਾ ਦੀ ਕੀਤੀ ਸ਼ੁਰੂਆਤ। 1 ਲੱਖ ਤੱਕ ਦੀ ਸਾਲਾਨਾ ਆਮਦਨ ਵਾਲੀਆਂ ਮਹਿਲਾਵਾਂ ਨੂੰ ਮਿਲੇਗਾ ਲਾਭ। ਹਰਿਆਣਾ ਸਰਕਾਰ ਦੀ ਲਾਡੋ ਲక్ష్ਮੀ ਸਕੀਮ ਤੇ ਭਖੀ ਪੰਜਾਬ ਦੇ ਵਿੱਚ ਸਿਆਸਤ। ਪੰਜਾਬ ਬੀਜੇਪੀ ਨੇ ਮਾਨ ਸਰਕਾਰ ਤੇ ਸਾਧਿਆ ਨਿਸ਼ਾਨਾ। ਕਿਹਾ, ਸੀਐਮ ਨਾਇਬ ਸੈਣੀ ਨੇ 1 ਸਾਲ ਤੋਂ ਘੱਟ ਸਮੇਂ ਦੇ ਵਿੱਚ ਪੂਰਾ ਕੀਤਾ ਵਾਅਦਾ। ਪੰਜਾਬ 'ਚ 3.5 ਸਾਲ ਬਾਅਦ ਵੀ ਨਹੀਂ ਮਿਲੇ ਹਜ਼ਾਰ ਹਜ਼ਾਰ ਰੁਪਏ। 73 ਸਾਲਾ ਦਾਦੀ ਹਰਜੀਤ ਕੌਰ ਯੂਐਸ ਤੋਂ ਡਿਪੋਰਟ। ਹੋਰਨਾਂ ਡਿਪੋਰਟ ਕੀਤੇ ਕੈਦੀਆਂ ਦੇ ਨਾਲ ਲਿਆਂਦਾ ਗਿਆ ਭਾਰਤ। 33 ਸਾਲਾਂ ਤੋਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿਣ ਦੇ ਇਲਜ਼ਾਮ। ਪੰਜਾਬੀ ਫਿਲਮ nikka zaildar 4 ਤੇ ਵਿਵਾਦ। ਸੋਨਮ ਬਾਜਵਾ ਦੇ ਹੱਥ ਵਿੱਚ ਸਿਗਰਟ ਤੇ ਇਤਰਾਜ਼। ਪੰਜਾਬ ਕਲਾਕਾਰ ਮੰਚ ਦੇ ਵੱਲੋਂ ਫਿਲਮ ਤੇ ਬੈਨ ਦੀ ਮੰਗ। ਕਿਹਾ, ਇਹ ਸਿੱਖ ਸਿਧਾਂਤਾਂ ਦੇ ਖਿਲਾਫ ਤੇ ਸਿੱਖ ਮਹਿਲਾਵਾਂ ਦਾ ਅਪਮਾਨ। ਕਿਸਾਨਾਂ ਤੇ ਪ੍ਰਸ਼ਾਸਨਿਕ ਅਧਿਕਾਰੀ ਆਹਮੋ ਸਾਹਮਣੇ। ਮੌਕੇ ਤੇ ਪਹੁੰਚੇ ਅਧਿਕਾਰੀਆਂ ਦੇ ਨਾਲ ਕਿਸਾਨਾਂ ਦੀ ਤਿੱਖੀ ਬਹਿਸ। ਅੰਮ੍ਰਿਤਸਰ 'ਚ ਹੁਣ ਤੱਕ ਸਭ ਤੋਂ ਵੱਧ ਪਰਾਲੀ ਸਾੜਨ ਦੇ ਮਾਮਲੇ। ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਮਾਮਲੇ ਦੇ ਵਿੱਚ ਬੀਬੀਐਮਬੀ ਦੀ ਹਾਈ ਕੋਰਟ ਦੇ ਵਿੱਚ ਦਲੀਲ। ਕਿਹਾ, ਪੰਜਾਬ ਨੇ ਵਾਧੂ ਪਾਣੀ ਦੇਣ ਤੋਂ ਕੀਤਾ ਸੀ ਇਨਕਾਰ, ਇਸੇ ਲਈ ਛੱਡਣਾ ਪਿਆ ਵਾਧੂ ਪਾਣੀ। ਹੜ੍ਹਾਂ ਦੀ ਸਥਿਤੀ ਹੋਈ ਗੰਭੀਰ। ਹਰਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਆਰਮੀ ਨੇ ਮੁੜ ਸਾਂਭਿਆ ਮੋਰਚਾ। ਸਤਲੁਜ ਦਰਿਆ ਤੇ ਟੁੱਟੇ ਬੰਨ੍ਹ ਨੂੰ ਕੀਤਾ ਜਾ ਰਿਹਾ ਮਜ਼ਬੂਤ। ਬੀਤੇ ਦਿਨੀ ਕਈ ਪਿੰਡਾਂ ਦੇ ਸਰਪੰਚਾਂ ਨੇ ਗਵਰਨਰ ਨੂੰ ਲਿਖੀ ਚਿੱਠੀ ਦੇ ਵਿੱਚ ਕੀਤੀ ਸੀ ਫੌਜ ਦੀ ਮੰਗ। ਜ਼ਿੰਦਗੀ ਦੀ ਜੰਗ ਦੇ ਵਿੱਚ ਹਾਰਿਆ ਅਜਨਾਲਾ ਦਾ 8 ਸਾਲਾ ਅਵਿਜੋਤ। ਪਿਛਲੇ 2 ਮਹੀਨਿਆਂ ਤੋਂ ਪੀਜੀਆਈ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਸੀ ਇਲਾਜ। ਹੜ੍ਹਾਂ ਦੌਰਾਨ ਸੋਨੂ ਸੂਦ ਨੇ ਪਰਿਵਾਰ ਦੇ ਨਾਲ ਕੀਤੀ ਸੀ ਮੁਲਾਕਾਤ।
इस न्यूज हेडलाइंस के प्रायोजक
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਦੇ ਹਾਂ ਇਸ ਬੁਲੇਟਿਨ ਦੀ ਇਸ ਵੇਲੇ ਦੀ ਵੱਡੀ ਖਬਰ ਤੋਂ। ਖੇਡ ਦੇ ਨਾਲ ਜੁੜੀ ਵੱਡੀ ਖਬਰ ਹੈ। ਵੈਸਟ ਇੰਡੀਜ਼ ਟੈਸਟ ਸੀਰੀਜ਼ ਦੇ ਲਈ ਟੀਮ ਦਾ ਐਲਾਨ ਹੋਇਆ ਹੈ। ਤਾਂ ਟੈਸਟ ਸੀਰੀਜ਼ ਦੇ ਲਈ ਟੀਮ ਇੰਡੀਆ ਦਾ ਐਲਾਨ ਹੋਇਆ ਹੈ। ਸ਼ੁਭਮਨ ਗਿੱਲ ਕੈਪਟਨ ਨੇ ਔਰ ਜਡੇਜਾ ਨੂੰ ਦੱਸਦੀਏ ਕਿ ਵਾਈਸ ਕੈਪਟਨ ਬਣਾਇਆ ਗਿਆ। ਤਾਂ ਟੀਮ ਦੇ ਵਿੱਚ ਯਸ਼ਸਵੀ ਜੈਸਵਾਲ, ਕੇਐਲ ਰਾਹੁਲ ਸ਼ਾਮਲ ਨੇ ਔਰ ਟੀਮ ਦੇ ਵਿੱਚ ਦੇਵਦੱਤ ਪਡੀਕਲ, ਸਾਈ ਸੁਦਰਸ਼ਨ, ਜਗਦੀਸ਼ਨ ਸਿਰਾਜ, ਅਕਸ਼ਰ ਪਟੇਲ ਅਤੇ ਧਰੁਵ ਜਰੇਲ ਨੂੰ ਵੀ ਸ਼ਾਮਲ ਕੀਤਾ ਗਿਆ। ਤਾਂ ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ ਟੀਮ ਦਾ ਐਲਾਨ ਹੋਇਆ। ਖਾਸ ਤੌਰ ਤੇ ਜਿਹੜੇ ਕ੍ਰਿਕਟ ਪ੍ਰੇਮੀ ਨੇ ਉਹਨਾਂ ਨੂੰ ਲੈ ਕੇ ਇਹ ਖਾਸ ਖਬਰ ਹੈ, ਕਿਉਂਕਿ ਉਹਨਾਂ ਦੀ ਹਮੇਸ਼ਾ ਇਹ ਦਿਲਚਸਪੀ ਰਹਿੰਦੀ ਹੈ, ਇਹ ਤਾਂਘ ਰਹਿੰਦੀ ਹੈ ਕਿ ਆਖਰਕਾਰ ਜਿਹੜਾ ਉਹਨਾਂ ਨੂੰ ਕ੍ਰਿਕਟਰ ਜਾਂ ਬੋਲਰ, ਜਿਹੜਾ ਪਲੇਅਰ ਉਹਨਾਂ ਨੂੰ ਪਸੰਦ ਹੈ ਕਿ ਉਸ ਨੂੰ ਟੀਮ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਜਾਂ ਫਿਰ ਨਹੀਂ ਕੀਤਾ ਗਿਆ ਹੈ। ਤਾਂ ਵੈਸਟ ਇੰਡੀਜ਼ ਟੈਸਟ ਦੇ ਸੀਰੀਜ਼ ਦੇ ਲਈ ਟੀਮ ਦਾ ਐਲਾਨ ਹੋਇਆ ਹੈ।
ਤਾਂ ਉਮੇਸ਼ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਉਮੇਸ਼, ਕੀ ਕੁਝ ਜਾਣਕਾਰੀ, ਕੀ ਕੁਝ ਕਹੋਗੇ ਜਿਹੜੀ ਟੀਮ ਡਿਸਾਈਡ ਕੀਤੀ ਗਈ ਹੈ?
ਦੇਖੋ, ਟੀਮ 'ਚ ਕਪਤਾਨੀ ਦਾ ਤਾਂ ਖੈਰ ਕੋਈ ਮਤਲਬ ਕੋਈ ਸੰਸ਼ੈ ਨਹੀਂ ਸੀ, ਕਿਉਂਕਿ ਸ਼ੁਭਮਨ ਗਿੱਲ ਹੀ ਕਪਤਾਨ ਰਹਿਣੇ ਸੀਗੇ। ਔਰ ਜੇ ਟੀਮ ਦੀ ਕੰਪੋਜੀਸ਼ਨ ਦੇਖੀ ਜਾਵੇ, ਕਿਉਂਕਿ ਵੈਸਟ ਇੰਡੀਜ਼ ਦੇ ਖਿਲਾਫ ਨੇ ਘਰੇਲੂ ਟੈਸਟ ਨੇ, ਤਾਂ ਸ਼ੁਭਮਨ ਗਿੱਲ ਕਪਤਾਨ ਨੇ, ਯਸ਼ਸਵੀ ਜੈਸਵਾਲ ਓਪਨਿੰਗ ਬੈਟਸਮੈਨ ਨੇ, ਕੇਐਲ ਰਾਹੁਲ, ਸਾਈ ਸੁਦਰਸ਼ਨ, ਧਰੁਵ ਜਰੇਲ ਵਿਕਟ ਕੀਪਰ ਨੇ, ਰਵਿੰਦਰ ਜਡੇਜਾ ਵਾਈਸ ਕੈਪਟਨ ਨੇ। ਜਡੇਜਾ ਕਿਉਂਕਿ ਟੈਸਟ ਖੇਡ ਰਹੇ ਨੇ, ਬਾਕੀ ਤਾਂ ਉਹਨਾਂ ਨੇ ਰਿਟਾਇਰਮੈਂਟ ਲੈ ਲਈ ਹੈ। ਜਸਪ੍ਰੀਤ ਬੁਮਰਾਹ ਨੇ, ਅਕਸ਼ਰ ਪਟੇਲ ਤੇ ਜਗਦੀਸ਼ਨ ਐਨ ਜਗਦੀਸ਼ਨ ਜਿਹੜੇ ਸੈਕੰਡ ਵਿਕਟ ਕੀਪਰ ਦਾ ਆਪਸ਼ਨ ਹੈ, ਮੁਹੰਮਦ ਸਿਰਾਜ, ਪ੍ਰਸਿੱਧ ਕ੍ਰਿਸ਼ਨਾ ਦੋਨੋਂ ਫਾਸਟ ਬੋਲਰ ਨੇ, ਕੁਲਦੀਪ ਯਾਦਵ ਸਪਿਨਰ ਨੇ। ਯਾਨੀ ਕਿ ਇੱਕ ਬੈਲੈਂਸ ਟੀਮ ਹੈ ਜਿਹੜੀ ਸ਼ੁਭਮਨ ਗਿੱਲ ਨੂੰ ਦਿੱਤੀ ਗਈ ਹੈ। ਔਰ ਕਿਉਂਕਿ ਟੂਰ ਹੈ ਜਿਹੜਾ ਹੋਮ ਸੀਰੀਜ਼ ਹੈ, ਇੰਡੀਅਨ ਪਿਚੇਸ ਦੇ ਹਿਸਾਬ ਨਾਲ ਇਹ ਟੀਮ ਕੰਬੀਨੇਸ਼ਨ ਹੁੰਦਾ ਹੈ, ਜਿਹਦੇ ਵਿੱਚ ਤੁਸੀਂ ਦੇਖੋਗੇ ਸਪਿਨਰ ਕੁਲਦੀਪ ਯਾਦਵ ਦੀ ਗੱਲ ਕਰ ਲਈਏ, ਭਾਵੇਂ ਅਕਸ਼ਰ ਪਟੇਲ ਹੋਣ ਔਰ ਰਵਿੰਦਰ ਜਡੇਜਾ, ਕਿਉਂਕਿ ਬਹੁਤ ਚੰਗੇ ਬੋਲਰ ਨੇ, ਫਿਰਕੀ ਬੋਲਰ ਨੇ, ਤਾਂ ਇੱਕ ਕੰਬੀਨੇਸ਼ਨ ਵਧੀਆ ਹੈ। ਔਰ ਦੋ ਟੈਸਟ ਮੈਚ ਦੀ ਸੀਰੀਜ਼ ਹੈ, ਸ਼ੁਭਮਨ ਗਿੱਲ ਦਾ ਇਹ ਦੂਜਾ ਬਤੌਰ ਕਪਤਾਨ ਸੀਰੀਜ਼ ਹੋਏਗੀ, ਆਪਣੇ ਘਰ ਵਿੱਚ ਪਹਿਲੀ ਸੀਰੀਜ਼ ਹੋਏਗੀ, ਤਾਂ ਦੇਖਣਾ ਹੋਏਗਾ ਆਪਣੇ ਘਰ ਵਿੱਚ ਸ਼ੁਭਮਨ ਕਪਤਾਨ ਦੇ ਉਹਨਾਂ ਦੀ ਟੀਮ ਕਿਵੇਂ ਦੀ ਪਰਫਾਰਮੈਂਸ ਦਿੰਦੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ ਉਮੇਸ਼, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਟੀਮ ਜਿਹੜੀ ਹੈ ਉਹ ਡਿਸਾਈਡ ਕਰ ਲਈ ਗਈ ਹੈ ਔਰ ਹੁਣ ਦੇਖਣਾ ਹੋਏਗਾ ਕਿਸ ਤਰੀਕੇ ਮੈਚ ਜਿਹੜਾ ਹੈ ਉਹ ਰਹੇਗਾ ਜਦੋਂ ਸ਼ੁਰੂਆਤ ਹੁੰਦੀ ਹੈ।
ਕਿਤੇ ਦੁਨੀਆ 'ਚ ਹੋਰ ਵੀ ਇਹੋ ਜਿਹੀ ਕਿਤੇ ਲੋੜ ਪਈ ਹੈ ਔਖ ਦੀ ਘੜੀ ਵਿੱਚ, ਉੱਥੇ ਵੀ ਆਪਾਂ ਖੜ੍ਹੇ ਹਾਂ, ਦੇਸ਼ ਵਿੱਚ ਵੀ ਖੜ੍ਹੇ ਹਾਂ। ਅੱਜ ਸਾਡੇ ਪੰਜਾਬ ਦੇ ਲੋਕਾਂ, ਪੰਜਾਬੀ ਭਰਾਵਾਂ ਤੇ ਬਹੁਤ ਵੱਡੀ ਬਿਪਤਾ ਬਣੀ ਪਈ ਹੈ, ਤੋ ਜਿਹੜੇ ਸਾਰੇ ਦੂਸਰੇ ਜ਼ਿਲ੍ਹਿਆਂ ਦੇ ਪੰਜਾਬੀ ਭੈਣ ਭਰਾ ਆਪਣੇ ਵੱਲੋਂ ਦਿਲ ਖੋਲ੍ਹ ਕੇ ਇਹ ਮਦਦ ਵੀ ਕਰ ਰਹੇ ਆ। ਹੋਰ
ਮੰਤਰੀ ਸਾਹਿਬ, ਇਹ ਜਿਹੜੇ ਸੀਡਸ ਦਿੱਤੇ ਜਾਣਗੇ, ਇਹ ਕਿਹੜੀ ਵੈਰਾਈਟੀ ਹੈਗੀ ਆ ਜੀ ਵੀਟ ਸੀਡਸ ਦੀ?
ਜਿਵੇਂ ਇੱਕ ਮੈਂ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ ਵੀ ਕੁਝ ਦਿਨ ਪਹਿਲਾਂ ਖੇਤੀਬਾੜੀ ਮੰਤਰੀ ਨਾਲ ਸਾਡੀ ਮੀਟਿੰਗ ਸੀ ਤੇ ਉਸ ਦਿਨ ਯੂਪੀ ਦੇ ਜਿਹੜੇ ਖੇਤੀਬਾੜੀ ਮੰਤਰੀ, ਉਹਨਾਂ ਨੇ ਵੀ ਸਾਨੂੰ ਜਿਹੜਾ 1000 ਕੁਇੰਟਲ ਜਿਹੜਾ 327 ਕਿਸਮ ਚੰਗੀ ਕਿਸਮ ਹੈ, ਉਹਨਾਂ ਦੀਆਂ ਜਿਹੜੀ ਉਹਨਾਂ ਨੇ ਸਾਨੂੰ ਕਿਹਾ ਕਿ 1000 ਕੁਇੰਟਲ ਬੀਜ ਦੇਵਾਂਗੇ। ਇੱਥੋਂ ਦੀਆਂ ਜਿਹੜੀਆਂ ਪ੍ਰਮਾਣਿਤ ਕਿਸਮਾਂ ਉਹ ਸਾਰੀਆਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਦਿੱਤੀਆਂ ਗਈਆਂ, ਉਹਨਾਂ ਦਾ ਵੀ ਮੁਹੱਈਆ ਕਰਵਾਇਆ ਜਾਊ।
ਯੂਪੀ ਦੇ ਖੇਤੀ ਤਰੀਕਾ ਕੀ ਹੋਏਗਾ ਮੁਹੱਈਆ ਕਰਾਉਣ ਦਾ? ਮਤਲਬ ਕਿੱਥੇ ਜਾਣਗੇ ਕਿਸਾਨ, ਕਿੱਥੋਂ ਲੈਣ, ਕੀ ਕੀ ਪ੍ਰੋਸੈਸ ਕੀ ਬਣਾਇਆ?
ਇਹਦੇ ਵਾਸਤੇ ਜਿਵੇਂ ਪਿੰਡਾਂ ਵਿੱਚ ਪਟਵਾਰੀ, ਸੈਕਟਰੀ ਪੰਚਾਇਤ, ਪੰਚਾਇਤਾਂ, ਪਿੰਡਾਂ ਦੀਆਂ ਬਣੀਆਂ ਕਮੇਟੀਆਂ, ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੋਣਗੀਆਂ, ਉਹ ਦੱਸ ਕੇ ਜਿਵੇਂ ਜਿਵੇਂ ਪਿੰਡਾਂ 'ਚ ਬਿਜਾਨ ਸ਼ੁਰੂ ਹੋਈ ਜਾਊਗੀ, ਉਸ ਤਰ੍ਹਾਂ ਉਹਨਾਂ ਜ਼ਿਮੀਂਦਾਰ ਭਰਾਵਾਂ ਦੀ ਕੋਈ ਸ਼ਨਾਖਤ ਕਰਕੇ ਵੀ ਇਹਨੇ ਇਹ ਖੇਤੀ ਕਰ ਰਿਹਾ, ਇਸ ਖੇਤ 'ਚ ਕਰ ਰਿਹਾ, ਤੇ ਉਹਦੇ ਤੇ ਆਪਾਂ ਉਹ ਦੇਵਾਂਗੇ।
ਕੁੜੀ ਸਾਹਿਬ, ਜਿਹੜਾ 1000 ਕੁਇੰਟਲ ਬੀ ਹੈ, ਇਹ ਸੈਂਟਰ ਦੇ ਥਰੂ ਆਏਗਾ ਜਾਂ ਡਾਇਰੈਕਟ ਸਟੇਟ ਤੋਂ ਸਟੇਟ?
ਉਹ ਨਹੀਂ, ਦੇ ਦੇਣਗੇ, ਸਿੱਧਾ ਦੇ ਦੇਣਗੇ।
ਸਿੱਧਾ ਤੁਹਾਡੇ ਨਾਲ ਉਹਨਾਂ ਨੇ ਆਫਰ ਦਿੱਤਾ?
ਹਾਂਜੀ, ਯੂਪੀ ਦੇ ਮੁੱਖ ਮੰਤਰੀ, ਹਾਂ, ਯੂਪੀ ਦੇ ਖੇਤੀਬਾੜੀ ਮੰਤਰੀ ਐਸਪੀ ਸ਼ਾਹੀ।
ਇੱਕ ਮੰਤਰੀ, ਜਿੱਥੇ 50% ਫਸਲਾਂ ਖਰਾਬ ਹੋਈਆਂ ਨੇ, ਉੱਥੇ ਵੀ ਮੁਫਤ ਬੀਜ ਤੁਸੀਂ ਮੁਹੱਈਆ ਕਰਾਓਗੇ ਜਾਂ ਸਬਸਿਡੀ ਵਾਲਾ ਬੀਜ ਹੋਊਗਾ?
ਕਿੱਥੇ ਤੁਸੀਂ ਕਹਿੰਦੇ?
ਜਿੱਥੇ 50% ਫਸਲਾਂ ਖਰਾਬ ਹੋਈਆਂ, ਇੱਕ ਏਰੀਆ ਤੇ ਇਹੋ ਜਿਹਾ ਜਿੱਥੇ ਬਿਲਕੁਲ ਹੀ ਫਸਲਾਂ ਤਬਾਹ ਹੋ ਗਈਆਂ, ਜਿੱਥੇ 50% ਖਰਾਬਾ ਹੈਗਾ।
ਨਹੀਂ, ਤਕਰੀਬਨ ਵੇਖੋ 5 ਲੱਖ ਏਕੜ ਉਹਦੀ ਸ਼ਨਾਖਤ
ਮਤਲਬ ਕਿ ਬੀਜ ਉਹਨੂੰ ਦਿੱਤਾ ਜਾਏਗਾ ਜੀ ਬਿਲਕੁਲ ਹੀ ਫਸਲ ਤੋਂ ਬਾਅਦ ਜਾਂ ਜਿਹੜਾ?
ਜਿਹੜੀ ਮੇਰੀ ਬੇਨਤੀ ਸੁਣੋ, ਜਿਹੜੇ ਉਹ ਜ਼ਿਲ੍ਹੇ ਸ਼ਨਾਖਤ ਚ ਆ ਗਏ ਆ, ਥੋੜਾ ਮੋਟਾ ਵੱਧ ਘੱਟ ਆ, ਤਾਂ ਉਹਨਾਂ ਨੂੰ ਬਜਾਂਦ ਲਈ ਦੇਵਾਂਗੇ ਵੀ।
ਉਹ ਤਾਂ ਸਾਰਾ ਪੰਜਾਬ ਹੀ ਡਿਕਲੇਅਰ ਸੀਗਾ ਜੀ ਡਿਪਾਰਟਮੈਂਟ।
33% ਤੋਂ ਵੱਧ ਜਿੱਥੇ ਵੀ ਖਰਾਬਾ।
ਆ 33% ਤੋਂ ਵੱਧ ਹੈ, 50 ਤੋਂ ਹੈਗਾ ਵੱਧ।
ਬਾਸਮਤੀ ਆਪਣਾ ਕਿੰਨੀ ਕੁ ਡੈਮੇਜ ਹੋਈ ਹੈ ਜੀ? ਕਿਉਂਕਿ ਮਾਝੇ ਖੇਤਰ ਦੇ ਵਿੱਚ ਜਿਹੜਾ ਜ਼ਿਆਦਾ ਉਧਰ ਬਾਸਮਤੀ ਉਗਾਇਆ ਜਾਂਦਾ, ਉਹਦਾ ਅਨੁਮਾਨ।
ਤਾਂ ਖੇਤੀਬਾੜੀ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਹੈ ਕਿ ਬੀਜ ਜਿਹੜਾ ਹੈ ਉਹ ਦਿੱਤਾ ਜਾਏਗਾ। ਖੈਰ, ਅੱਗੇ ਵਧਾਂਗੇ, ਖਬਰ ਅਜਨਾਲਾ ਤੋਂ ਹੈ। ਅਜਨਾਲਾ ਦੇ 8 ਸਾਲਾ ਅਭਿਜੋਤ ਦੀ ਗੱਲ ਕਰਾਂਗੇ। ਅਭਿਜੋਤ ਸਿੰਘ ਦੀ ਮੌਤ ਹੋ ਗਈ ਹੈ। ਤਾਂ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਬੱਚੇ ਨੇ ਦਮ ਤੋੜ ਦਿੱਤਾ ਹੈ, ਜੋ ਕਿਡਨੀ ਦੀ ਬਿਮਾਰੀ ਤੋਂ ਪੀੜਤ ਸੀ, ਜੂਝ ਰਿਹਾ ਸੀ। ਤਾਂ ਅਦਾਕਾਰ ਸੋਨੂ ਸੂਦ ਨੇ ਦੱਸੀ ਹੈ ਕਿ ਦੁੱਖ ਜ਼ਾਹਿਰ ਕੀਤਾ ਹੈ। ਸੋਨੂ ਸੂਦ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ, "Will miss you Abhijot, RIP little angel." ਤਾਂ ਅਭਿਜੋਤ ਦਾ ਪੀਜੀਆਈ ਚੰਡੀਗੜ੍ਹ ਦੇ ਵਿੱਚ ਦੱਸਦੇ ਕਿ ਇਲਾਜ ਚੱਲ ਰਿਹਾ ਸੀ, ਪਰ ਉਹ ਜ਼ਿੰਦਗੀ ਦੀ ਜਿਹੜੀ ਜੰਗ ਹੈ ਉਹ ਹਾਰ ਚੁੱਕਿਆ ਹੈ। ਤਾਂ ਪਿਛਲੇ ਦਿਨੀ ਜਦੋਂ ਸੋਨੂ ਸੂਦ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਮਦਦ ਲਈ ਪਹੁੰਚੇ ਸਨ, ਤਾਂ ਇਸ ਦੌਰਾਨ ਉਹਨਾਂ ਨੇ ਅਭਿਜੋਤ ਦੇ ਨਾਲ ਪੀਜੀਆਈ ਦੇ ਵਿੱਚ ਮੁਲਾਕਾਤ ਵੀ ਕੀਤੀ ਸੀ ਅਤੇ ਉਸ ਦਾ ਇਲਾਜ ਦਾ ਜ਼ਿੰਮਾ ਜਿਹੜਾ ਹੈ ਉਹ ਚੁੱਕਿਆ ਸੀ। ਤਾਂ ਅਭਿਜੋਤ ਅਜਨਾਲਾ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ, ਅਜਨਾਲਾ ਦਾ ਪਿੰਡ ਤਲਵੰਡੀ ਰਾਏ ਦਾਦੂ ਹੈ, ਉੱਥੋਂ ਦਾ ਰਹਿਣ ਵਾਲਾ ਸੀ ਔਰ ਉਸ ਦਾ ਪਰਿਵਾਰ ਹੜ੍ਹਾਂ ਦੀ ਮਾਰ ਵਿਚਾਲੇ ਆਇਆ ਸੀ ਔਰ ਇਸ ਕਰਕੇ ਉਸ ਨੂੰ ਇਲਾਜ ਨਹੀਂ ਮਿਲ ਪਾ ਰਿਹਾ ਸੀ। ਇਸ ਬੱਚੇ ਨੂੰ ਕਿਸ਼ਤੀ ਦੇ ਸਹਾਰੇ ਰੈਸਕਿਊ ਵੀ ਕੀਤਾ ਗਿਆ ਸੀ, ਪਰ ਹੁਣ ਇਹ ਬੱਚਾ ਜ਼ਿੰਦਗੀ ਦੀ ਜੰਗ ਜਿਹੜੀ ਹੈ ਉਹ ਹਾਰ ਚੁੱਕਿਆ ਹੈ ਔਰ ਟਵੀਟ ਵੀ ਕੀਤਾ ਹੈ ਸੋਨੂ ਸੂਦ ਨੇ। ਸਿੱਧਾ ਰੁਖ ਕਰਾਂਗੇ, ਮੇਰੇ ਸਹਿਯੋਗੀ ਰਾਜੀਵ ਸ਼ਰਮਾ ਇਸ ਵੇਲੇ ਲਾਈਵ ਮੌਜੂਦ ਨੇ। ਰਾਜੀਵ, ਬਹੁਤ ਸਾਰੇ ਅਜਿਹੇ ਪਰਿਵਾਰ ਜਿਹੜੇ ਹੜ੍ਹ ਪੀੜਤ ਨੇ, ਬਹੁਤ ਸਾਰੀਆਂ ਸਮੱਸਿਆਵਾਂ ਉਹਨਾਂ ਨੂੰ ਆਈਆਂ, ਪਰ ਇਹ ਬੱਚਾ ਮਹਿਜ਼ 8 ਸਾਲ ਦਾ ਜੋ ਇਸ ਵੇਲੇ ਜ਼ਿੰਦਗੀ ਦੀ ਜੰਗ ਹਾਰ ਚੁੱਕਿਆ ਹੈ ਔਰ ਕਿਤੇ ਨਾ ਕਿਤੇ ਇਸ ਦੇ ਪਿੱਛੇ ਵਜ੍ਹਾ ਵੀ ਰਹੀ ਹੈ ਇਹ ਜੋ ਤਰਾਸਦੀ ਆਈ ਹੈ।
ਬਿਲਕੁਲ, ਜਿਸ ਤਰੀਕੇ ਦੇ ਨਾਲ ਪੂਰਾ ਪਰਿਵਾਰ ਇਸ ਸਦਮੇ ਦੇ ਵਿੱਚ ਹੈ, ਤਾਂ ਨਾਲ ਦੀ ਨਾਲ ਜਿਹੜੇ ਲੋਕ ਉਸ ਬੱਚੇ ਦੇ ਲਈ ਦੁਆਵਾਂ ਕਰ ਰਹੇ ਸੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਉਹ ਵੀਡੀਓ ਵਾਇਰਲ ਹੋਈਆਂ, ਪਰ ਉਹਨਾਂ ਦੀਆਂ ਅਰਦਾਸਾਂ ਸ਼ਾਇਦ ਜਿਹੜੀਆਂ ਉਹ ਨਹੀਂ ਪੂਰੀਆਂ ਹੋ ਸਕੀਆਂ ਔਰ ਬੱਚਾ ਇਸ ਵੇਲੇ ਇਸ ਦੁਨੀਆ ਦੇ ਵਿੱਚ ਨਹੀਂ ਹੈ। ਤਾਂ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਵੀ ਉਸ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਹਾਂ, ਉਹਨਾਂ ਦੇ ਨਾਲ ਇਸ ਦੁੱਖ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਪਰ ਕਿਉਂਕਿ ਜਦੋਂ ਅਜਿਹੀ ਕੋਈ ਵੀ ਸ਼ਖਸੀਅਤ ਇੱਕ ਇਨਸਾਨ ਦਾ ਜ਼ਿਕਰ ਕਰੇ, ਸੋਨੂ ਸੂਦ ਨੇ ਟਵੀਟ ਕਰਕੇ ਸ਼ਰਧਾਂਜਲੀ ਵੀ ਦਿੱਤੀ ਹੈ, ਤਾਂ ਉਸ ਵੇਲੇ ਇਹ ਪੂਰਾ ਇਲਾਕਾ ਜਿਹੜਾ ਪਾਣੀ ਦੇ ਨਾਲ ਘਿਰਿਆ ਹੋਇਆ ਸੀ। ਤਾਂ ਜਿੱਥੇ ਇਹਨਾਂ ਹੜ੍ਹਾਂ ਨੇ ਲਗਭਗ ਹਰ ਇੱਕ ਪਰਿਵਾਰ ਨੂੰ ਕੋਈ ਨਾ ਕੋਈ ਜ਼ਖਮ ਦਿੱਤਾ ਹੈ, ਪਰ ਇਸ ਪਰਿਵਾਰ ਨੂੰ ਜੋ ਸਦਮਾ ਜਾਂ ਜੋ ਜ਼ਖਮ ਮਿਲਿਆ ਉਹ ਸ਼ਾਇਦ ਤਾਂ ਉਮਰ ਇਹ ਲੋਕ ਨਹੀਂ ਭੁੱਲ ਸਕਣਗੇ। ਤਾਂ ਪਰਿਵਾਰਕ ਮੈਂਬਰ ਨੇ, ਬੱਚੇ ਦੇ ਮਾਤਾ ਪਿਤਾ ਹੈ, ਦਾਦੀ ਹੈ, ਬੱਚੇ ਦੀ ਚਾਚੀ ਹੈ, ਤਾਂ ਪਰਿਵਾਰ ਦੇ ਵਿੱਚ ਜਦੋਂ ਛੋਟਾ ਬੱਚਾ ਇਸ ਤਰੀਕੇ ਦੇ ਨਾਲ ਕਿਸੇ ਬਿਮਾਰੀ ਤੋਂ ਪੀੜਤ ਵੀ ਹੋਵੇ ਤਾਂ ਉਸ ਦੇ ਨਾਲ ਹੋਰ ਜ਼ਿਆਦਾ ਲਗਾਅ ਵੱਧ ਜਾਂਦਾ ਹੈ, ਤਾਂ ਬੱਚੇ ਦੇ ਨਾਲ ਲਾਜ਼ਮੀ ਤੌਰ ਤੇ ਪਿਆਰ ਹੋਏਗਾ। ਪਰ ਜਦੋਂ ਹੁਣ ਇਸ ਬੱਚੇ ਨੂੰ ਤੁਸੀਂ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਸੋਨੂ ਸੂਦ ਵਰਗੇ ਲੋਕ ਅੱਗੇ ਆਏ, ਸਰਕਾਰ ਨੇ ਵੀ ਕਿਹਾ, ਪਰ ਤੁਸੀਂ ਬੱਚੇ ਨੂੰ ਨਹੀਂ ਬਚਾ ਸਕੇ, ਤਾਂ ਕਿੰਨਾ ਕੁ ਵੱਡਾ ਪਰਿਵਾਰ ਦੇ ਲਈ ਇਹ ਘਾਟਾ?
ਸਭ ਤੋਂ ਪਹਿਲਾਂ ਤਾਂ ਇਹ ਬਹੁਤ ਵੱਡਾ ਘਾਟਾ ਹੈ ਜੋ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤਾਂ ਸਾਰਿਆਂ ਨੇ ਬਹੁਤ ਹੈਲਪ ਕੀਤੀ ਸੀ, ਬਟ ਅੱਜ ਰਿਜ਼ਲਟ ਤਾਂ ਦੇਖ ਹੀ ਰਹੇ ਤੁਸੀਂ। ਤਾਂ ਸਾਡੇ ਅਕੋਰਡਿੰਗ ਤਾਂ ਇਹ ਬਹੁਤ ਵੱਡਾ ਘਾਟਾ ਹੈ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਪਰ ਜਿੱਦਾਂ ਸੋਨੂ ਸੂਦ ਨੇ ਅੱਜ ਟਵੀਟ ਵੀ ਕੀਤਾ, ਸ਼ਰਧਾਂਜਲੀ ਵੀ ਦਿੱਤੀ ਹੈ, ਲੱਗਦਾ ਕਿ ਇਹ ਲੋਕ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਖੜੇ ਨਜ਼ਰ ਆਉਣਗੇ?
ਹਾਂਜੀ, ਆਉਂਦੇ ਆ। ਜਿਸ ਦਿਨ ਡੈਥ ਹੋਈ ਸੀ ਉਸ ਦਿਨ ਵੀ ਸੋਨੂੰ ਸੂਦ ਜੀ ਦਾ ਫੋਨ ਆਇਆ ਸੀ, ਬਟ ਅਸੀਂ ਚੈੱਕ ਨਹੀਂ ਕੀਤਾ, ਅਟੈਂਡ ਨਹੀਂ ਕਰ ਪਾਏ ਕਿਉਂਕਿ ਉਸ ਦਿਨ ਹਾਲਾਤ ਹੀ ਕੁਛ ਇੱਦਾਂ ਦੇ ਸੀਗੇ।
ਅਟੈਂਡ ਨਹੀਂ ਕਰ ਸਕਦੇ,
ਤਾਂ ਖਾਲਸਾ ਏਡ ਵਾਲੇ ਵੀ ਮਤਲਬ ਇੱਥੇ ਆਏ ਸੀ, ਜਿਸ ਦਿਨ ਘਰੇ ਲੈ ਕੇ ਆਏ ਸੀ, ਉਹ ਵੀ ਇਸ ਦੁੱਖ ਵਿੱਚ ਸ਼ਾਮਿਲ ਹੋਏ ਸਾਡੇ। ਤਾਂ ਕੁਛ ਮਤਲਬ ਫਿਰ ਉਹ ਕੁਛ ਹੈਲਪ ਵੀ ਕਰਕੇ ਗਏ ਆ। ਤਾਂ ਦੁੱਖ ਦੇ ਨਾਲ ਬਹੁਤ ਖੜ ਰਹੇ ਆ ਤੇ ਸਾਨੂੰ ਇਹੋ ਉਮੀਦ ਸੀ ਕਿ ਬੱਚਾ ਸਾਡਾ ਠੀਕ ਹੋ ਕੇ ਘਰੇ ਆਊਗਾ, ਬਟ ਉਹ ਨਹੀਂ ਹੋ ਬਸ।
ਤਾਂ ਬਿਲਕੁਲ ਬੱਚੇ ਦੀ ਦਾਦੀ ਸਾਡੇ ਨਾਲ ਹੈ, ਉਹਨਾਂ ਦਾ ਕਾਫੀ ਦੇਰ ਤੋਂ ਜਦੋਂ ਅਸੀਂ ਗੱਲਬਾਤ ਕਰ ਰਹੇ ਤਾਂ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਦਾਦੀਆਂ ਦਾ ਪੋਤਿਆਂ ਦੇ ਨਾਲ ਇੱਕ ਵੱਖਰੀ ਤਰ੍ਹਾਂ ਦਾ ਪ੍ਰੇਮ ਹੁੰਦਾ। ਤਾਂ ਬੱਚੇ ਨਾਲ ਕਿੰਨਾ ਕੁ ਤੁਹਾਡਾ ਲਗਾਅ ਸੀ, ਔਰ ਜਦੋਂ ਇਹ ਵੀ ਪਤਾ ਲੱਗਾ ਕਿ ਹਸਪੀਟਲ ਤੋਂ ਘਰ ਆਉਣ ਦੀ ਉਹ ਜਿੱਦ ਵੀ ਕਰਦਾ ਰਿਹਾ?
ਹਾਂਜੀ, ਬਹੁਤ ਜ਼ਿਆਦਾ ਜਿੱਦ ਕਰਦਾ ਸੀ, ਕਹਿੰਦਾ ਸੀ ਵੀ ਮੈਂ ਘਰੇ ਹੀ ਜਾਣਾ, ਮੈਨੂੰ ਨਾ ਇੱਥੇ ਰੱਖੋ, ਮੈਂ ਘਰੇ ਹੀ ਜਾਣਾ। ਘਰ ਨੂੰ ਹੀ ਲੋਚਦਾ ਰਿਹਾ। ਬਾਅਦ 'ਚ ਹੁਕਮ ਹੀ ਨਹੀਂ ਹੋਇਆ ਘਰ ਆਉਣ ਦਾ, ਉਹਦੇ ਕਰਮਾਂ 'ਚ ਨਹੀਂ ਘਰ।
ਮਤਲਬ ਉਹਦੀ ਇੱਛਾ ਸੀ ਕਿ ਮੈਂ ਘਰ ਆਵਾਂ ਇੱਕ ਵਾਰ।
ਘਰ ਆਵਾਂ ਤੇ ਫਿਰ ਨਹੀਂ ਨਾ ਛੁੱਟੀ ਨਹੀਂ ਦਿੰਦੇ ਅਸੀਂ ਵੀ ਬੱਚੇ ਨੂੰ ਕੁਛ ਹੋ ਗਿਆ ਰਾਹ 'ਚ, ਜ਼ਿੰਮੇਵਾਰ ਕੌਣ ਹੈ? ਅਸੀਂ ਨਹੀਂ ਘਰ ਨੂੰ ਭੇਜ ਸਕਦੇ ਤੁਹਾਨੂੰ, ਤੁਹਾਨੂੰ ਇੱਥੋਂ ਗਾਂਹ ਹੀ ਘੱਲਾਂਗੇ, ਵਾਪਸ ਨਹੀਂ ਘੱਲ ਸਕਦੇ।
ਬਹੁਤ ਜ਼ਿਆਦਾ ਹੀ ਬੱਚੇ ਦਾ ਦੁੱਖ ਵੇਖਿਆ।
ਮਤਲਬ ਜਿੱਦਾਂ ਇੱਕ ਪਾਸੇ ਚਾਰੇ ਪਾਸੇ ਪਾਣੀ ਆਇਆ ਸੀ ਪਹਿਲਾਂ ਤੇ ਪਰਿਵਾਰ ਨੂੰ ਕੋਈ ਨਜ਼ਰ ਨਹੀਂ ਆ ਰਹੀ ਉਮੀਦ ਕਿ ਅਸੀਂ ਹਸਪੀਟਲ ਵੀ ਪਹੁੰਚਾਂਗੇ ਨਹੀਂ, ਪਰ ਪਹੁੰਚਣ ਤੋਂ ਬਾਅਦ ਇੱਕ ਉਮੀਦ ਜਾਗੀ ਕਿ ਹੁਣ ਅਸੀਂ ਬੱਚੇ ਆਪਣੇ ਨੂੰ ਬਚਾ ਲਾਂਗੇ, ਪਰ ਫਿਰ ਵੀ ਉਹ ਉੱਥੋਂ ਤੱਕ ਜਿਹੜੀ ਵਾਹ ਤੁਹਾਡੀ ਉਹ ਨਹੀਂ ਕੰਮ ਆਈ। ਤਾਂ ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ ਕਿ ਹਸਪੀਟਲ ਦੇ ਵਿੱਚ ਇਲਾਜ ਉਹਦਾ ਸਹੀ ਹੋ ਰਿਹਾ ਸੀ?
ਹਾਂਜੀ, ਬਿਲਕੁਲ ਸਹੀ ਹੋ ਰਿਹਾ ਸੀ। ਬੱਚੇ ਦੇ ਬਸ ਕਰਮ ਹੀ ਨਹੀਂ ਸਾਥ ਦਿੱਤੇ, ਇਲਾਜ ਤੇ ਬਿਲਕੁਲ ਸਹੀ ਸੀ।
ਹਸਪੀਟਲ 'ਚ ਤੁਸੀਂ ਵੀ ਨਾਲ ਰਹੇ ਉੱਥੇ?
ਹਾਂਜੀ, ਇੱਥੇ ਬੀਬੀ ਨਾਨਕੀ ਦੇ ਰਹੇ ਆ, ਅੱਗੇ ਉਹਦਾ ਮੰਮੀ ਡੈਡੀ ਰਿਹਾ, ਇੱਥੋਂ ਫਿਰ ਮੈਂ ਵਾਪਸ ਕਰਨ ਘਰੇ ਆ ਗਈ।
ਕੀ ਦਾਦੀ ਨਾਲ ਕਿੱਦਾਂ ਗੱਲਾਂ ਬਾਤਾਂ ਕਰਦਾ ਸੀ?
ਦਾਦੀ ਨਾਲ ਤੇ ਇਹੀ ਕਰਦਾ ਸੀ ਵੀ ਘਰ ਹੀ ਜਾਣਾ, ਮੈਨੂੰ ਬੀਬੀ ਘਰੇ ਹੀ ਲੈ ਜਾ, ਤੇ ਘਰ ਫਿਰ ਛੁੱਟੀ ਨਹੀਂ ਸੀ ਦਿੰਦੇ ਸਾਨੂੰ। ਤੇ ਬਹੁਤ ਜ਼ਿਆਦਾ ਹੀ ਬੱਚੇ ਨੇ ਸਤਾਇਆ, ਦੌੜ ਕੇ ਉੱਦੀ ਇੱਧਰ ਚੱਲ ਜਾ, ਕਦੇ ਉੱਧਰ ਚੱਲ ਜਾ, ਬਹੁਤ ਜ਼ਿਆਦਾ ਹੀ।
ਕਿਉਂਕਿ ਪਾਣੀ ਵੀ ਸੀ ਉਦੋਂ ਆਲੇ ਦੁਆਲੇ।
ਹਾਂ, ਪਾਣੀ ਆਲੇ ਦੁਆਲੇ ਹੀ ਬਹੁਤ ਖਿੱਚਦਾ ਸੀ, ਮਾਰਦਾ ਸੀ ਤੇ ਮੈਨੂੰ ਨਾ ਫੜੋ, ਮੈਂ ਘਰ ਜਾਣਾ। ਤੇ ਘਰ ਫਿਰ ਨਹੀਂ ਕਰਮਾਂ 'ਚ ਹੋਇਆ ਵਾਪਸ ਆਉਣ ਦਾ।
ਤਾਂ ਬਿਲਕੁਲ ਬੱਚੇ ਦੀ ਇੱਛਾ ਸੀ ਕਿ ਉਹ ਇੱਕ ਵਾਰ ਘਰ ਜਾਵੇ, ਪਰ ਸ਼ਾਇਦ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਉਹਨਾਂ ਦੇ ਪਿਤਾ ਸਾਡੇ ਨਾਲ ਨੇ। ਭਾਜੀ, ਇਹ ਬਿਮਾਰੀ ਬਾਰੇ ਪਤਾ ਕਦੋਂ ਲੱਗਾ ਜਦੋਂ ਤੁਸੀਂ ਇਹਦਾ ਇਲਾਜ ਸ਼ੁਰੂ ਕੀਤਾ, ਔਰ ਕਿੰਨੀ ਕੁ ਕੋਸ਼ਿਸ਼ ਪਰਿਵਾਰ ਨੇ ਕੀਤੀ ਕਿ ਬੱਚੇ ਨੂੰ ਮੁੜ ਤੋਂ ਪੈਰਾਂ ਤੇ ਖੜਾ ਕੀਤਾ ਜਾ ਸਕੇ?
ਭਾਜੀ, ਇਹ ਸਾਨੂੰ ਦਿਨੇ ਪਤਾ ਲੱਗਾ ਇਹਦੇ ਨਾਲ ਇੱਥੇ ਗਲੇ 'ਚ ਸੋਜ ਹੈ। ਗਲੇ ਸੋਜ ਆਪਾਂ ਇੱਥੇ ਵਿਖਾਇਆ, ਇਹਦੇ ਟੈਸਟ ਟੁਸਟ ਵੀ ਕਰਵਾਏ ਨੇ। ਆਪਾਂ ਅਮਨਦੀਪ ਕੋਲ ਚਲੇ ਗਏ, ਅਮਨਦੀਪ ਨੇ ਗਾਂਹ ਗੁਲਾਟੀ ਘੱਲਤਾ। ਗੁਲਾਟੀ ਘੱਲ ਕੇ ਤੇ ਆਪਾਂ ਨੂੰ ਇੱਥੇ ਆਪਾਂ ਅੰਮ੍ਰਿਤਸਰ ਇਲਾਜ ਕਰਾਇਆ 7-8 ਮਹੀਨੇ, ਤੇ ਇੱਥੇ ਸੀ ਜ਼ੋਨ ਵੀ ਦਾਖਲ ਕਰਵਾਈ ਰੱਖਿਆ। ਦਾਖਲ ਕਰਵਾ ਕੇ ਬਾਅਦ ਫਿਰ ਚੰਡੀਗੜ੍ਹ ਆਪਾਂ ਲੈ ਗਏ ਇਹਨੂੰ, ਫਿਰ ਉੱਥੇ ਆਪਣਾ ਇਲਾਜ ਚੱਲਦਾ ਰਿਹਾ।
ਤੇ ਡੈਥ ਇਹਦੀ ਉੱਥੇ ਪੀਜੀਆਈ 'ਚ ਹੋਈ?
ਹਾਂਜੀ ਹਾਂਜੀ।
ਇੱਕ ਅਕਸਰ ਬੱਚਾ ਕੋਈ ਵੀ ਹੈ ਮਾਂ ਪਿਓ ਵਾਸਤੇ ਬਹੁਤ ਪਿਆਰਾ ਹੁੰਦਾ, ਪਰ ਜਦੋਂ ਕਿਸੇ ਬੱਚੇ ਬਾਰੇ ਇਹ ਪਤਾ ਲੱਗੇ ਕਿ ਉਹ ਕਿਸੇ ਬਿਮਾਰੀ ਤੋਂ ਪੀੜਤ ਆ, ਤਾਂ ਉਦੋਂ ਥੋੜਾ ਜਿਹਾ ਕੇਅਰ ਉਹਦੀ ਮਾਂ ਪਿਓ ਜ਼ਿਆਦਾ ਕਰ ਦਿੰਦੇ ਆ। ਤਾਂ ਇਸ ਪੀਰੀਅਡ ਦੇ ਦੌਰਾਨ ਜਦੋਂ ਪਤਾ ਲੱਗਾ ਕਿ ਉਹ ਇੱਕ ਬਿਮਾਰੀ ਨਾਲ ਪੀੜਤ ਹੈ, ਉਦੋਂ ਕਿੱਦਾਂ ਦਾ ਲਗਾਵ ਸੀ ਔਰ ਕੀ ਤੁਹਾਡੇ ਨਾਲ ਪਿਤਾ ਔਰ ਪੁੱਤ ਦਾ ਕਿਸ ਤਰੀਕੇ ਦਾ ਸੰਬੰਧ ਸੀ?
ਉਹ ਬਸ ਇੱਦਾਂ ਹੀ ਵੀ ਜਦੋਂ ਬੱਚਾ ਖੜਨੇ ਹਾਂ, ਉਹਦਾ ਇਲਾਜ ਕਰਾਉਂਦੇ ਹਾਂ, ਸਹੀ ਹੋ ਜਾਂਦਾ ਸੀ। ਉੱਥੇ ਮਹੀਨਾ ਲੱਗ ਜੇ, ਡੇਢ ਲੱਗ ਜੇ, ਦੋ ਲੱਗ ਜੇ, 2-3 ਮਹੀਨੇ, 4 ਮਹੀਨੇ, 5 ਮਹੀਨੇ ਵੀ ਸਹੀ ਲੰਘ ਜਾਂਦੀ, ਫਿਰ ਰੁਕ ਜਾਂਦਾ ਸੀ। ਉਹ ਵੀ ਉਹਦੀ ਕਿਡਨੀਆਂ ਨਹੀਂ ਸੀ ਕੰਮ ਕਰ ਰਹੀਆਂ, ਤੇ ਫਿਰ ਸਾਨੂੰ ਜਾਣਾ ਹੀ ਪੈਂਦਾ ਸੀ ਲੈ ਕੇ। ਤੇ ਚਲੋ ਮਾਲਕ ਦਾ ਜੋ ਹੁਕਮ ਸੀ, 10 ਦਿਨ ਇੱਥੇ ਬੀਬੀ ਨਾਨਕੀ ਰਹੇ ਤੇ 8 ਦਿਨ ਉੱਥੇ ਰਹੇ, ਫਿਰ 22 ਤਰੀਕ ਨੂੰ ਡੈਥ ਹੋ ਗਈ ਉਹਦੀ।
ਤੇ ਜੇ ਮੈਂ ਪਰਿਵਾਰ ਦੇ ਮਾਲੀ ਹਾਲਾਤਾਂ ਦੀ ਗੱਲ ਕਰਾਂ ਤਾਂ ਕੀ ਤੁਹਾਡਾ ਕਾਰੋਬਾਰ ਹੈ, ਕਿੰਨਾ ਕੁ ਇਲਾਜ ਤੇ ਹੁਣ ਤੱਕ ਖਰਚਾ ਆ ਚੁੱਕਾ ਹੈ, ਅੱਗੇ ਕਿਸ ਤਰੀਕੇ ਦੇ ਨਾਲ, ਕਿਉਂਕਿ ਹੜ੍ਹਾਂ ਨੇ ਹਰ ਕਿਸਾਨ, ਮਜ਼ਦੂਰ, ਹਰ ਇੱਕ ਬੰਦੇ ਨੂੰ ਮਾਰ ਮਾਰੀ ਹੈ, ਤੁਹਾਡੇ ਕੀ ਹਾਲਾਤ ਨੇ?
ਭਾਜੀ, ਆਪਾਂ ਮਿਹਨਤ ਕਰੀ ਦੀ ਏ, ਰਾਜਗਿਰੀ ਦਾ ਕੰਮ ਕਰਨਾ ਮੈਂ, ਤੇ ਕਾਫੀ ਕਾਫੀ ਲੱਗ ਚੁੱਕੇ ਨੇ ਬੱਚੇ ਦੇ ਨਾਲ। ਹੁਣ ਬੱਚਾ ਨਹੀਂ, ਹੁਣ ਜਿੰਨਾ ਚਿਰ ਉਹਦੇ ਨਾਲ ਹਾਂ।
ਪਰ ਅੱਜ ਸੋਨੂੰ ਸੂਦ ਨੇ ਵੀ ਕਿਹਾ, ਤੁਹਾਡੇ ਬੱਚੇ ਨੂੰ ਭਰੋਸਾ ਦਿੱਤਾ ਕਿ ਅਸੀਂ ਤੁਹਾਡੇ ਮਾਤਾ ਪਿਤਾ ਦੇ ਪਰਿਵਾਰ ਦੇ ਨਾਲ ਖੜੇ ਹਾਂ। ਉਹ ਕਿੰਨਾ ਕੁ ਹੌਸਲਾ ਪਰਿਵਾਰ ਨੂੰ ਮਿਲਿਆ ਉਹਦੇ ਨਾਲ?
ਹਾਂਜੀ ਹਾਂਜੀ, ਉਹ ਆਪਾਂ ਨੂੰ ਆਇਆ ਸੀ ਇੱਥੇ ਬੀਬੀ ਨਾਨਕੀ ਹਸਪੀਟਲ, ਉਹ ਸਾਡੇ ਨਾਲ ਬੜਾ ਵਿਚਾਰਾ ਸਾਥ ਦੇ ਕੇ ਗਿਆ, ਸਾਡੇ ਨਾਲ ਬੜਾ ਹੌਸਲਾ ਦੇ ਗਿਆ। ਉਹਨੇ ਆਖਿਆ ਜਿਹੜੀ ਚੀਜ਼ ਦੀ ਲੋੜ ਹੈ ਸਾਨੂੰ ਦੱਸਿਓ, ਮਦਦ ਕਰਾਂਗੇ। ਫੋਨ ਵੀ ਉਹਨੇ ਕੀਤੇ ਨੇ, ਪਰ ਮੈਂ
ਜੇ ਇਹ ਲੋਕ ਜਿੱਦਾਂ ਖਾਲਸਾ ਏਡ ਆ, ਜੇ ਇਹ ਤੁਹਾਡੇ ਤੱਕ ਬੇੜੀਆਂ ਦੇ ਕਿਸ਼ਤੀਆਂ ਦੇ ਜ਼ਰੀਏ ਨਾ ਪਹੁੰਚਦੇ ਤਾਂ ਫਿਰ ਹੋ ਸਕਦਾ ਕਿ ਹਾਲਾਤ ਕੁਝ ਇਦਾਂ ਦੇ ਬਣ ਜਾਂਦੇ, ਜਿਸ ਤਰ੍ਹਾਂ ਬੱਚਾ ਬਿਮਾਰ ਵੀ ਸੀ, ਇਲਾਜ ਦੀ ਲੋੜ ਸੀ ਉਹਨੂੰ।
ਹਾਂਜੀ ਹਾਂਜੀ, ਉਹ ਖਾਲਸਾ ਏਡ ਵਾਲੇ ਆਏ ਸਾਡੇ ਕੋਲ ਇੱਥੇ, ਤੇ ਉਹ ਵਿਚਾਰੇ ਇਦਾਂ ਹੀ ਸੇਵਾਦਾਰ ਆਏ ਸੀ ਤੇ ਇੱਥੇ ਡੈਡੀ ਹੀ ਨਾਲ ਸੇਵਾ ਕਰਦਾ ਤੇ ਉਹਦੇ ਨਾਲ ਉਹਨਾਂ ਨੇ ਲਿਆਂਦਾ, ਬੱਚੇ ਨਾਲ ਲਾਡ ਕਰਨ ਡਿਆ ਪਈ। ਉਹ ਫਿਰ ਗਾਂਹ ਦੀ ਗਾਂਹ ਇਦਾਂ ਹੀ ਗੱਲ ਚੱਲਦੀ ਚੱਲਦੀ ਫਿਰ ਉਹਨਾਂ ਪੁੱਛਿਆ, ਪੁੱਛ ਗਿੱਛ ਕਰਦਿਆਂ ਫਿਰ ਉਹਨਾਂ ਵਿਚਾਰਿਆਂ ਸੇਵਾਦਾਰਾਂ ਸਾਨੂੰ ਲੈ ਗਏ, ਫੇਰ ਹੀ ਖੜਿਆ ਉਹਨਾਂ ਸਰਕਾਰੀ ਹਸਪੀਟਲ ਆ ਇੱਥੇ ਖੜਿਆ ਆਪਣਾ ਅਜਨਾਲੇ। ਫਿਰ ਉਹਨਾਂ ਡਾਕਟਰਾਂ ਮੀਟਿੰਗ ਕਰਕੇ ਫਿਰ ਉੱਥੇ ਬੀਬੀ ਨਾਨਕੀ ਲੈ ਗਏ।
ਤਾਂ ਜਿੱਦਾਂ ਪਾਣੀ ਸੀ, ਲੋਕਾਂ ਨੂੰ ਇਹ ਸੀ ਵੀ ਸਾਡੇ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ ਜਾਂ ਹੋਰ ਚੀਜ਼ਾਂ, ਤੁਹਾਨੂੰ ਉਸ ਵੇਲੇ ਇਹੋ ਚਿੰਤਾ ਸਤਾ ਰਹੀ ਕਿ ਕੋਈ ਨਾ ਕੋਈ ਆਵੇ, ਸਾਡੇ ਬੱਚੇ ਨੂੰ ਘੱਟੋ ਘੱਟ ਇੱਥੋਂ ਇਸ ਘਰ ਤੋਂ ਲੈ ਕੇ ਹਸਪਤਾਲ ਤੱਕ ਪਹੁੰਚਾਵੇ?
ਹਾਂਜੀ, ਨਾ ਵੀ ਆਉਂਦੇ ਤੇ ਅਸੀਂ ਲੈ ਹੀ ਜਾਣਾ ਸੀ ਔਖੇ ਸੌਖੇ। ਇੱਧਰ ਨਹੀਂ ਸਾਡਾ ਰਸਤਾ ਸੀ, ਇੱਧਰ ਚੱਲ ਜਾਣਾ ਸੀ। ਇਹ ਵੀ ਬੱਚਾ ਸੀਰੀਅਸ ਸੀ ਤੇ ਸਾਨੂੰ ਤੇ ਖੜਨਾ ਹੀ।
ਪਰ ਇਹ ਵੀ ਉਸ ਵੇਲੇ ਮੁਸ਼ਕਿਲ ਸੀ, ਭਾਵੇਂ ਕਿਸੇ ਨੇ ਟਰੈਕਟਰ ਟਰਾਲੀ ਤੇ ਜਾਣਾ ਹੈ, ਕਿਸੇ ਨੇ, ਕਿਉਂਕਿ ਬੇੜੀਆਂ ਹਰ ਕਿਸੇ ਕੋਲ ਹੈ ਨਹੀਂ, ਪਰ ਕਿੰਨੀ ਕੁ ਵੱਡੀ ਮਦਦ ਸੀ ਜਿਹੜੇ ਖਾਲਸਾ ਏਡ ਵਾਲੇ ਜਾਂ ਹੋਰ ਵੀਰ ਪਰਿਵਾਰ ਤੱਕ ਪਹੁੰਚੇ?
ਹਾਂਜੀ, ਬਹੁਤ ਉਹਨਾਂ ਸਾਡਾ ਹੈਲਪ ਕੀਤੀ, ਬਹੁਤ ਸਾਡੀ ਉਹਨਾਂ ਨੇ ਕੀਤੀ ਬੱਚੇ ਦੀ। ਲੈ ਕੇ ਵੀ ਗਏ ਨੇ ਸਾਨੂੰ ਇੱਥੋਂ ਗਾਂਹ ਬੇੜੀ ਤੋਂ ਖੜਿਆ ਇਹਨਾਂ ਨੇ, ਗੱਡੀ 'ਤੇ ਵੀ ਖੜਿਆ ਉਹਨਾਂ ਨੇ, ਬਹੁਤ ਜ਼ਿਆਦਾ ਬੱਚੇ ਦਾ ਕੀਤਾ ਨਾਲ ਬੜਾ।
ਤਾਂ ਇੱਕ ਵਾਰੀ ਬੱਚੇ ਦੇ ਮਾਤਾ ਜੀ ਨਾਲ ਗੱਲ ਕਰਦੇ ਹਾਂ, ਹਾਲਾਂਕਿ ਇੱਕ ਬਹੁਤ ਵੱਡਾ ਦੁੱਖ ਹੁੰਦਾ ਮਾਂ ਦੇ ਲਈ। ਤਾਂ ਤੁਸੀਂ ਇਹ ਦੱਸੋ ਕਿ ਬੱਚੇ ਦੇ ਇਲਾਜ ਦੇ ਲਈ ਜਾਂ ਬੱਚੇ ਤੋਂ ਇਲਾਜ ਤੋਂ ਇਲਾਵਾ ਹੋਰ ਵੀ ਪਰਵਰਿਸ਼ ਦੇ ਵਿੱਚ ਵੀ ਬਦਲਾਅ ਕਰਨੇ ਪੈਂਦੇ, ਤੁਸੀਂ ਆਪਣੇ ਪੁੱਤ ਲਈ ਕੀ ਕੁਝ ਕੁਝ ਕੀਤਾ? ਭਾਵੇਂ ਕਿ ਅੱਜ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ, ਤੁਸੀਂ ਕਿੰਨੀਆਂ ਕੁ ਕੋਸ਼ਿਸ਼ਾਂ ਕੀਤੀਆਂ?
ਅਸੀਂ ਤਾਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਮੈਂ ਨਹੀਂ ਗੱਲ ਕਰਨੀ।
ਤਾਂ ਬਿਲਕੁਲ ਅਸੀਂ ਸਮਝ ਸਕਦੇ ਹਾਂ ਕਿ ਇੱਕ ਬੱਚੇ ਦੀ ਮਾਂ ਦੇ ਉੱਤੇ ਇਸ ਵੇਲੇ ਕੀ ਗੁਜ਼ਰਦੀ ਹੋਏਗੀ, ਬੋਲਣ ਨੂੰ ਸ਼ਬਦ ਨਹੀਂ ਹੈ, ਕਿਉਂਕਿ ਇਸ ਵੇਲੇ ਜਿੱਥੇ ਕੁਦਰਤ ਨੇ ਇੱਕ ਕਹਿਰ ਮਚਾਇਆ ਹਰ ਪਰਿਵਾਰ ਦੇ ਉੱਤੇ, ਤਾਂ ਇਸ ਪਰਿਵਾਰ ਦੇ ਉੱਤੇ ਇੱਕ ਅਸੀਂ ਕਹਿ ਸਕਦੇ ਕਿ ਦੋ ਗੁਣਾ ਇਹ ਜਿਹੜਾ ਕਹਿਰ ਬਣ ਕੇ ਟੁੱਟਿਆ, ਕਿਉਂਕਿ ਇੱਕ ਪਾਸੇ ਤਾਂ ਜੋ ਹੈ ਘਰ ਦਾ ਨੁਕਸਾਨ ਹੋਇਆ, ਜੇਕਰ ਕਿਸੇ ਦਾ ਕੋਈ ਪੈਲੀ ਬੰਨਾ ਪਸ਼ੂ ਹੈ ਉਹਦਾ ਨੁਕਸਾਨ ਹੋਇਆ, ਪਰ ਇਸ ਪਾਸੇ ਇਸ ਪਰਿਵਾਰ ਦਾ ਇੱਕ ਜਿਹੜਾ ਜੀ, ਇਸ ਪਰਿਵਾਰ ਦੇ ਜਿਗਰ ਦਾ ਟੁਕੜਾ ਜਿਹੜਾ ਸੀ, ਜਿਹਦੇ ਇਲਾਜ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ, ਪੈਸਾ ਵੀ ਖਰਚ ਕੀਤਾ, ਪਰ ਕੁਦਰਤ ਨੂੰ ਸ਼ਾਇਦ ਕੁਝ ਹੋਰ ਮਨਜ਼ੂਰ ਸੀ।
ਜਿਸ ਤਰ੍ਹਾਂ ਮੈਂ ਪੁੱਛ ਰਿਹਾ ਸੀ ਕਿ ਖਾਲਸਾ ਏਡ ਜਾਂ ਕੋਈ ਵੀ ਜਥੇਬੰਦੀ ਹੈ ਜਿਹਨੇ ਕਿਤੇ ਇੱਕ ਇੱਕ ਜੀ ਤੱਕ ਪਹੁੰਚ ਕੀਤੀ, ਉਹਨਾਂ ਲੋਕਾਂ ਦਾ ਕਿੱਡਾ ਕੁ ਵੱਡਾ ਯੋਗਦਾਨ ਹੈ? ਕਿਉਂਕਿ ਜੇਕਰ ਇਹ ਲੋਕ ਜਾਂ ਸਾਡੇ ਹੋਰ ਸੂਬਿਆਂ ਤੋਂ ਲੋਕ ਨਾ ਪਹੁੰਚਦੇ ਇੱਥੇ ਤਾਂ ਫਿਰ ਸ਼ਾਇਦ ਹਾਲਾਤ ਹੋਰ ਬੁਰੇ ਹੋਣੇ ਸੀ।
ਹਾਂਜੀ, ਹਾਲਾਤ ਬੁਰੇ ਸੀ ਕਿਉਂਕਿ ਸਾਰੇ ਤਰਫ ਹੀ ਪਾਣੀ ਸੀ। ਤਾਂ ਜਿਵੇਂ ਮਾਤਾ ਜੀ ਨੇ ਦੱਸਿਆ ਕਿ ਅਸੀਂ ਲੈ ਜਾਣਾ ਸੀ, ਪਰ ਲਿਜਾਇਆ ਨਹੀਂ ਸੀ ਜਾਣਾ ਕਿਉਂਕਿ ਪਾਣੀ ਬਹੁਤ ਸੀ। ਇਹ ਉਹਨਾਂ ਦੀ ਬਦੌਲਤ ਅਸੀਂ ਬੱਚਾ ਇੰਨੀ ਮਤਲਬ ਬੁਰੀ ਕੰਡੀਸ਼ਨ ਤੋਂ ਬਾਹਰ ਲੈ ਕੇ ਗਏ ਹਾਂ, ਕਿਉਂਕਿ ਹਰ ਪਾਸੇ ਤਾਂ ਪਾਣੀ ਫੈਲਿਆ ਹੋਇਆ ਸੀ, ਸਾਡੇ ਤਾਂ ਘਰੇ ਤੱਕ ਪਾਣੀ ਪਹੁੰਚਿਆ ਸੀ ਤੇ ਇਸ ਇੰਨੀ ਮੁਸ਼ਕਲ ਵਿੱਚ ਅਸੀਂ ਬੱਚਾ ਕਿੱਥੇ ਲੈ ਕੇ ਜਾਣਾ ਸੀ। ਤਾਂ ਖਾਲਸਾ ਏਡ ਵਾਲੇ ਆਏ ਤਾਂ ਉਹਨਾਂ ਨੇ ਤਾਂ ਕਿ ਬੱਚਾ 6 ਤਰੀਕ ਤੋਂ ਇੱਥੋਂ ਲਿਜਾਇਆ ਗਿਆ ਸੀ ਤਾਂ ਐਡਮਿਟ ਕੀਤਾ ਸੀ ਹਸਪੀਟਲ। ਤਾਂ ਸਾਨੂੰ ਉਮੀਦ ਬਹੁਤ ਸੀ ਕਿਉਂਕਿ ਕੰਡੀਸ਼ਨ ਥੋੜ੍ਹੀ ਸਹੀ ਲੱਗਣ ਲੱਗੀ ਸੀ, ਬੱਚੇ ਨੂੰ ਫਰਕ ਪੈ ਗਿਆ ਸੀ, ਬਟ ਬਾਅਦ ਵਿੱਚ ਫਿਰ ਹੋਰ ਹੀ ਜ਼ਿਆਦਾ ਔਖਾ ਕੰਮ ਹੋ ਗਿਆ।
ਅਸੀਂ ਕਹਿ ਸਕਦੇ ਕਿ ਪਰਿਵਾਰ ਦੇ ਨਾਲ ਨਾਲ ਉਹਨਾਂ ਜਥੇਬੰਦੀਆਂ ਨੇ ਜਾਂ ਕੋਈ ਸਰਕਾਰੀ ਡਾਕਟਰ ਹੈ, ਇਸ ਤੋਂ ਇਲਾਵਾ ਲੋਕ ਸੋਸ਼ਲ ਮੀਡੀਆ ਤੇ ਜਿਨ੍ਹਾਂ ਜਿਨ੍ਹਾਂ ਨੇ ਫੋਟੋ ਦੇਖੀ, ਸਾਰਿਆਂ ਨੇ ਦੁਆ ਕੀਤੀ, ਪਰ ਸ਼ਾਇਦ ਜਿਸ ਤਰ੍ਹਾਂ ਬਾਰ-ਬਾਰ ਮੈਂ ਰਿਪੀਟ ਕਰ ਰਿਹਾ ਕਿ ਕੁਦਰਤ ਨੂੰ ਭਾਵੇਂ ਹੋਰ ਕੁਝ ਮਨਜ਼ੂਰ ਸੀ, ਪਰ ਹਰ ਕਿਸੇ ਨੇ ਆਪਣੀ ਆਪਣੀ ਵਾਹ ਲਾਈ, ਭਾਵੇਂ ਉਹ ਅਰਦਾਸ ਦੇ ਜ਼ਰੀਏ ਹੋਵੇ ਜਾਂ ਖੁਦ ਇੱਥੇ ਪਹੁੰਚ ਕੇ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਲੋਕਾਂ ਦਾ ਪਹਿਲਾਂ ਤਾਂ ਧੰਨਵਾਦ ਹੀ ਕਰਨਾ ਚਾਹੁੰਦੇ ਹਾਂ ਕਿਉਂਕਿ ਉਹਨਾਂ ਨੇ ਬਹੁਤ ਅਰਦਾਸਾਂ ਕੀਤੀਆਂ ਸੀ, ਪਰ ਪਰਮਾਤਮਾ ਨੂੰ, ਜਿਵੇਂ ਤੁਸੀਂ ਕਿਹਾ, ਕੁਦਰਤ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਪਰ ਸਾਨੂੰ ਉਮੀਦ ਹੈਗੀ ਸੀ ਕਿ ਹੁਣ ਸ਼ਾਇਦ ਕਿ ਲੋਕਾਂ ਦੀਆਂ ਵੀ ਅਰਦਾਸਾਂ ਸਾਡੇ ਨਾਲ ਆ ਤੇ ਮਤਲਬ ਵੱਡੇ ਵੱਡੇ ਜੋ ਜਿਵੇਂ ਕਹਿ ਸਕਦੇ ਹਾਂ ਸਰਕਾਰ ਵੀ ਸਾਡੇ ਨਾਲ ਸੀ, ਉਹਨਾਂ ਨੇ ਕਿਹਾ ਸੀ ਅਸੀਂ ਹੈਲਪ ਕਰਾਂਗੇ। ਤਾਂ ਸੋਨੂੰ ਸੂਦ ਜੀ ਵੀ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਪੂਰਾ ਖਰਚਾ ਵੀ ਲਾਵਾਂਗੇ, ਸਾਰਾ ਕੁਝ ਕਰਾਂਗੇ, ਜਿਸ ਚੀਜ਼ ਦੀ ਜ਼ਰੂਰਤ ਆ ਉਹ ਵੀ ਦੇਵਾਂਗੇ ਬੱਚੇ ਨੂੰ, ਬਟ ਨਹੀਂ ਹੋ ਸਕਿਆ ਬਾਅਦ 'ਚ।
ਤੇ ਇਲਾਜ ਦੇ ਦੌਰਾਨ ਐਸਾ ਵੀ ਹੋਇਆ ਕਿ ਤੁਹਾਨੂੰ ਲੱਗਿਆ ਹੋਵੇ ਕਿ ਹੌਲੀ ਹੌਲੀ ਹੁਣ ਇਹ ਠੀਕ ਹੋ ਰਿਹਾ, ਹੁਣ ਜਲਦੀ ਅਸੀਂ ਇਹਨੂੰ ਲੈ ਕੇ ਘਰ ਜਾਵਾਂਗੇ?
ਹਾਂਜੀ, ਸਾਨੂੰ ਲੱਗਿਆ ਸੀ ਕਿਉਂਕਿ ਅੱਗੇ ਨਾਲੋਂ ਸੋਜ ਵੀ ਘੱਟ ਸੀਗੀ ਤਾਂ ਸਰੀਰ ਵੀ ਥੋੜ੍ਹਾ ਸੈੱਟ ਸੀ, ਖਾਣ ਪੀਣ ਵੀ ਬੱਚਾ ਲੱਗ ਗਿਆ ਸੀ। ਸਾਨੂੰ ਲੱਗਾ ਕਿ ਅਸੀਂ ਜਲਦੀ ਇਹਨੂੰ ਘਰੇ ਵਾਪਸ ਲੈ ਕੇ ਜਾਵਾਂਗੇ, ਬਟ ਜਦੋਂ PGI ਲੈ ਕੇ ਗਏ ਉੱਥੇ ਤਾਂ ਕੁਛ ਹੋਰ ਹੀ ਹੋ ਗਿਆ।
ਤਾਂ ਬਿਲਕੁਲ ਪਰਿਵਾਰ ਵੱਲੋਂ ਪੂਰੀ ਵਾਹ ਲਗਾਈ ਗਈ। ਇਸ ਤੋਂ ਇਲਾਵਾ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ, ਖਾਸ ਤੌਰ ਤੇ ਖਾਲਸਾ ਏਡ ਔਰ ਪੰਜਾਬ ਸਰਕਾਰ ਦੇ ਜੇਕਰ ਸਿਹਤ ਮੰਤਰੀ ਦੀ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਵੀ ਪਰਿਵਾਰ ਦੇ ਨਾਲ ਜੋ ਹੈ ਉਹ ਸੰਪਰਕ ਕਰਨ ਤੋਂ ਬਾਅਦ ਭਰੋਸਾ ਦਿੱਤਾ ਸੀ।
ਜੀ
ਪਰ ਬਾਰ-ਬਾਰ ਇੱਕੋ ਗੱਲ ਜਿਹੜੀ ਕਹੀ ਜਾ ਰਹੀ ਹੈ ਕਿ ਪਰਿਵਾਰ ਨੇ ਵੀ ਜ਼ੋਰ ਲਗਾਇਆ, ਜਥੇਬੰਦੀਆਂ ਨੇ ਆਪਣਾ ਆਪਣਾ ਯੋਗਦਾਨ ਪਾਇਆ, ਲੋਕਾਂ ਨੇ ਦੁਨੀਆ ਭਰ ਤੋਂ ਅਰਦਾਸਾਂ ਵੀ ਕੀਤੀਆਂ, ਪਰ ਕੁਦਰਤ ਨੂੰ ਸ਼ਾਇਦ ਕੁਝ ਕੁਝ ਹੋਰ ਮਨਜ਼ੂਰ ਸੀ।
ਹੂੰ ਜੀ ਜੀ, ਬਹੁਤ ਬਹੁਤ ਸ਼ੁਕਰੀਆ ਰਾਜੀਵ ਤਮਾਮ ਜਾਣਕਾਰੀ ਲਈ, ਤਮਾਮ ਗੱਲਬਾਤ ਦੇ ਲਈ।
ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ।
ਤਾਂ ਕੁੱਲ ਮਿਲਾ ਕੇ ਇਹ ਅਭਿਜੋਤ ਦਾ ਪਰਿਵਾਰ ਜੋ ਇਸ ਵੇਲੇ ਜਿਨ੍ਹਾਂ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਔਰ ਇਹ ਤਸਵੀਰਾਂ ਸੋਨੂ ਸੂਦ ਜਦੋਂ ਮੁਲਾਕਾਤ ਕਰਨ ਪਹੁੰਚੇ ਸਨ ਬੱਚੇ ਦੇ ਨਾਲ, ਪਰ ਅੱਜ ਬੱਚਾ ਨਹੀਂ ਰਿਹਾ, ਆਪਣੀ ਜ਼ਿੰਦਗੀ ਦੀ ਜੰਗ ਹਾਰ ਚੁੱਕਿਆ ਹੈ।